ਕਿਵੇਂ ਜੀ, ਸਾਰੇ ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਚੱਲੇ ਸੀ ਪਾਣੀ ਛੱਡਣ। ਮੋਟਰ ਜੋਤ ਚਲਾ ਗਿਆ ਤੇ ਜੋਤ ਨੂੰ ਮੈਂ ਕਿਹਾ ਪਾਣੀ ਮੈਂ ਛੱਡਿਆ ਉਹਨਾਂ ਦੇ, ਮੋਟਰ ਚਲਾ ਦੇ, ਤੇ ਆਪਾਂ ਚੱਲਦੇ ਹਾਂ ਪਾਣੀ ਛੱਡਣ। ਅੱਜ ਅੱਜ ਆਂਦੇ ਆ ਸਪਰੇਅ ਛਿੜਕਣ ਨੂੰ, ਨਿੱਤ ਹੀ ਲਰ ਲਾ ਦਿੰਦੇ। ਅੱਜ ਵੇਹਣੇ ਆ ਕੀ ਆਂਦੇ ਆ ਤੇ ਆਪਾਂ ਛੱਡ ਦਈਏ ਪਾਣੀ। ਲਓ ਜੀ, ਬੱਚੇ ਚੜਾ ਲਏ ਤਾਂ ਕੁਛ ਬੱਚੇ ਉਹ ਪਰਲੀ ਛਤਰੀ ਤੇ ਨਿੱਕੇ ਬੈਠੇ ਆ। ਆ ਬੰਨਤਾ ਇੱਕ ਇੱਥੇ ਚੜ ਗਿਆ ਤਾਂ ਬਾਬਾ ਜੀ ਚੱਲ ਪੋਲੇ ਪੋਲੇ ਓਲੇ ਮਾਰੀ ਚੱਲ, ਪੋਲੇ ਪੋਲੇ ਓਲੇ ਮਾਰੀ ਚੱਲ, ਜਿਹੜੇ ਬੈਠੀ ਜਾਣ ਬਸ।
ਮਾਰਨ ਡਈ ਓਲਾ। ਦੁੰਬ ਚ ਕਰਨੀ ਡਈ।
ਪੋਲੇ ਪੋਲੇ ਓਲੇ ਮਾਰੀ ਚੱਲ ਬਸ, ਇੱਕ ਇੱਕ ਦੋ ਦੋ ਕੱਢੀ ਆ ਦਵਾ ਦਵ ਯਾਰ।
ਦੁੰਬ ਚ
ਚੱਲ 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 ਚੱਲ। ਮਾ ਇਹਦਾ ਮੈਂ ਵੀਡੀਓ
ਜੋਦੇ ਵਾਲਾ।
ਵਾਲਿਆਂ ਦੇ ਸੀ ਬੱਚੇ ਤੇ ਇਹ ਮੈਂ ਜੋਤ ਨੂੰ ਕਿਹਾ ਇਹ ਛਤਰੀ ਦੇ ਨੇੜੇ ਕਰਕੇ ਛੱਡ ਇਹਨੂੰ।
ਗੰਜਾ ਡਈ। ਕਰਦਾ।
ਮੈਂ ਕਿਹਾ ਬਈ ਬੱਚੇ ਚੱਲ, ਇਹ ਬੱਚੇ ਕੁਛ ਵਿੱਚ ਨਿੱਕੇ ਆ। ਜੋਤ ਨੂੰ ਮੈਂ ਕਿਹਾ ਵੀ ਐਂ ਕਰ ਛੱਡੀ ਆ, ਜਿਹੜੇ ਵੱਡੇ ਆ ਉਹ ਛੱਡੀ ਆ।
ਉਹ ਆ ਕਿਹੜੀ ਆਂਦੀ ਆ?
ਟੌਰੀ ਟੂਸੇ ਵਾਲਾ ਚੱਲ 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 ਚੱਲ
ਜੋਦੇ ਵਾਲਾ।
ਬਸ ਛੱਡ ਦੇ ਪੋਲਾ ਜਿਹਾ ਕਰਕੇ ਇੱਥੇ ਬਸ ਛੱਡ ਦੇ ਇੱਧਰੋਂ ਤੂੰ ਬਸ।
ਫਿਰਦੇ ਹੀ ਤਿੰਨ ਕਬੂਤਰ ਹੁਣ ਉੜਦੇ ਪਏ ਆ, ਸ਼ਾਇਦ ਕੈਮਰੇ 'ਚ ਦੀਂਦੇ ਹੋਣਗੇ।
ਸਪਰੇਅ ਵਾਲੇ ਸਪਰੇਅ ਵਾਲੇ ਆਪਣੇ ਆ ਗਿਆ। ਸਪਰੇਅ ਮੇਰੇ ਕੋਲੇ, ਉਹ ਚਾਹ ਪੀ ਕੇ ਆਈ ਜਾਂਦੇ ਆ। ਚਾਹ ਪੀਣ ਲੱਗੇ ਪਏ ਸੀ ਉਹ ਉੱਥੇ। ਚਲੋ ਸਪਰੇਅ ਦਾ ਅੱਜ ਨਿਬੜ ਜੂ, ਸਾਰੇ ਤੇ ਵੱਜ ਜੂ ਤੇ ਓਕੇ ਹੋ ਜੂਗਾ ਕੰਮ। ਲੈ ਬਈ ਬੰਦਿਆਂ ਨੇ ਕਾ ਇੱਕ ਕਰਾਰ ਇਹਨਾਂ ਦਾ ਕੱਲ੍ਹ ਦਾ ਹੀ, ਕੱਲ੍ਹ ਆਥਣ ਦਾ, ਤੇ ਇਹਨਾਂ ਨੇ ਬਾਰਾਂ ਘੰਟੇ ਲੇਟ ਕਰਤੇ ਤੇ ਬਾਰਾਂ ਦੇ ਪੰਦਰਾਂ ਘੰਟੇ ਲੇਟ ਕਰਤੇ, ਤਿੰਨ ਘੰਟੇ ਤੜਕੇ ਲੇਟ ਆਏ ਆ ਤੇ ਬੰਦੇ ਵੀ ਚਾਰ ਆ। ਇੱਕ
ਯਾਰ ਤਾਂ ਬਹੁਤ ਹਨੇਰੀ ਲਿਆ ਚਾਰ ਤਾਂ ਆਪਾਂ ਹੀ।
ਕੋਈ ਨਹੀਂ ਬਾਈ ਜੀ, ਕੋਈ ਨਹੀਂ, ਲੇਟ ਹੋ ਗਏ ਤਾਂ ਕੋਈ ਨਹੀਂ ਬਾਈ ਜੀ।
ਲੈ ਬਈ ਕਰਤਾ ਸਟਾਰਟ ਕੰਮ ਇਹਨਾਂ ਨੇ। ਤੇ ਹੈਲੋ, ਉਹ ਬੋਰਡ ਨੂੰ ਕੱਲੀ ਕਹੀ ਦੇ ਕੇ ਇੱਥੇ। ਬੱਚੇ ਵੀ ਆ ਗਏ ਬਹਿਣ ਆਪਣੇ, ਆ ਗਏ ਇਹਦੇ ਵਿੱਚ ਆਉਂਦੇ ਆ ਗਏ, ਆ ਗਏ ਆ ਬਹਿਣ। ਮੋਟਰ ਵੀ ਚੱਲੀ ਜਾਂਦੀ ਹੈ ਇੱਧਰਲੇ ਪਾਸੇ, ਮੋਟਰ ਵੀ ਚੱਲੀ ਜਾਂਦੀ ਹੈ ਤੇ ਸਪਰੇਅ ਵਾਲੇ ਵੀ ਉੱਧਰ ਨਿਬੜ ਗਿਆ ਸਪਰੇਅ ਦਾ ਤੇ ਇੱਧਰ ਆਉਂਦੇ ਆ। ਤੇ ਇੱਧਰ ਵੀ ਸਪਰੇਅ ਦਾ ਅੱਜ ਪਾਣੀ ਦਾ ਅੱਜ ਨਿਬੜ ਜੂ ਇੱਧਰ ਤੇ ਉੱਧਰ ਲਾ ਕੇ ਦਿੱਤਾ। ਝੋਨਾ ਵੀ ਨਿਸਰਨ ਲੱਗ ਪਿਆ। ਲੈ ਬਈ ਭਰ ਲਈਆਂ ਡਰਮਾਂ ਇੱਧਰ ਵੀ ਇਹਨਾਂ ਨੇ ਤੇ ਬਸ ਇੱਧਰ ਸਾਰੇ ਵੱਜ ਹੀ ਜਾਊ। ਇਹ ਨਾ ਕਬੂਤਰ ਆਇਆ ਫਿਰਦਾ, ਪਤਾ ਨਹੀਂ ਕਿਹਦਾ, ਹਰੀ ਲਾਲ ਬਗਲਾ ਚੀਨਾ, ਕਾਲਾ ਚੀਨਾ ਲੱਗਦਾ ਵੇਖਣ 'ਚ ਤਾਂ। ਉਹ ਫਿਰਦਾ ਆਪਣੇ ਘਰ ਤੇ ਹੀ, ਘਰ ਜਾ ਮੰਨੀ ਫਿਰਦਾ ਜਿਵੇਂ ਹੈ, ਪਤਾ ਨਹੀਂ ਕਿਹਦਾ। ਆ ਹੁੰਦਾ, ਆ ਗਿਆ, ਆ ਜਾਂਦਾ, ਆ ਜਾਂਦਾ, ਹੋ ਜਾਂਦਾ, ਆ ਮੜ ਪਿਆ, ਆ ਗਿਆ, ਆ ਫਿਰਦਾ ਪਤਾ ਨਹੀਂ ਕਿਹਦਾ। ਆ ਵੀ ਅਰਗੇ ਭੱਜੇ ਫਿਰਦੇ ਆ, ਮੱਕ ਵੱਜਦੀ ਇੱਥੋਂ ਹੀ ਡੰਡੀ ਪੈ ਜੂਗੀ ਕਿਉਂਕਿ ਇੱਧਰ ਨਾਂਗਾ ਟਾਪਾ ਹੈਗਾ। ਤੇ ਝੋਨੇ ਨੂੰ, ਆਪਣੇ ਝੋਨੇ ਨੂੰ ਨਾ ਇੱਕ ਪਰਸੈਂਟ ਵੀ ਬਿਮਾਰੀ ਹੈ ਨਹੀਂ ਸੀ, ਇੱਕ ਪਰਸੈਂਟ ਵੀ, ਕਿਉਂਕਿ ਆਪਾਂ ਕਦੇ ਮਾੜੀ ਸਪਰੇਅ ਨਹੀਂ ਕੀਤੀ। ਪਦਾਨ ਵੀ ਪਾਈ ਸੀ, ਸਪਰੇਅ ਵੀ ਕੀਤੀ ਸੀ ਤੇ ਝੋਨਾ ਆਪਣਾ ਓਕੇ ਦੀ ਰਿਪੋਰਟ ਆ ਸਾਰਾ।
ਸਾਰਾ A to Z ਵਧੀਆ ਖੜਾ। ਉਹ ਪਰਲੇ ਪਾਸੇ ਤੁਰਿਆ ਫਿਰਦਾ, ਕਾਰਨ ਕੀ ਆ? ਉਹਦੇ ਕੋਲੇ ਆ ਭੁਜਗਾ, ਇਹ ਖੋਹਦਾ। ਹੁਣ ਮੱਕ ਦੇ ਵਿੱਚ ਲੀਹਾਂ ਪਾਉਣਗੇ ਇਹ, ਠੀਕ ਆ। ਝੋਨੇ 'ਚ ਐਂ ਵਧੀਆ, ਉਧਰਲੇ ਝੋਨੇ 'ਚ ਪਦਾਨ ਪਾਈ ਸੀਗੀ, ਠੀਕ ਆ, ਉਹ ਵੀ ਵਧੀਆ ਖੜਾ ਸੀ ਜਮਾਂ। ਇੱਕ ਭੂਰਾ ਹੁੰਦਾ ਨਾ ਜਿਹੜਾ, ਇੱਕ ਭੂਰਾ ਵੀ ਬਿਮਾਰੀ ਹੈ ਨਹੀਂ ਸੀ, ਭਮੱਕੜ ਵੀ ਹੈ ਨਹੀਂ ਸੀ, ਹੋਰ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਤੇ ਵਾਹਿਗੁਰੂ ਦੀ ਮਿਹਰ ਨਾਲ ਓਕੇ ਰਿਪੋਰਟ ਆ। ਕਿਉਂ ਭੱਜੇ ਫਿਰਦੇ ਆ ਮੱਕ 'ਚ, ਬਾਹਰ ਨਿਕਲੋ। ਤੇ ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਮਿੰਨਤ ਵਾਲੀ ਗੱਲ ਆ ਹਨਾ। ਤੁਸੀਂ ਕਰਨਾ ਨਹੀਂ ਤੇ ਮੈਂ ਕਹਿਣੋਂ ਨਹੀਂ ਹਟਣਾ, ਮਾੜਾ ਮੋੜ ਤਾਂ ਯਾਰ ਮੇਰਾ ਗਰੀਬ ਦਾ ਸੁਣੋ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਆ ਝੋਨਾ ਦੇਖ ਲਓ ਆਪਣਾ ਸਾਰਾ।
ਦਿੱਤਾ ਹੈ ਡੋਲਤਾ।